ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਕੀਤੀ ਜਾ ਰਹੀ ਬੁਲਡੋਜ਼ਰ ਕਾਰਵਾਈ ਦੇ ਹਿੱਸੇ ਵਜੋਂ ਅਜਮਲੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਕਾਰਵਾਈ ਕੀਤੀ ਗਈ। ਇਸ ਦੌਰਾਨ ਹਰਜੀਤ ਸਿੰਘ ਨਾਮਕ ਵਿਅਕਤੀ ਦੇ ਗੈਰ ਕਾਨੂੰਨੀ ਤੌਰ ਤੇ ਬਣਾਈ ਗਈ ਜਾਇਦਾਦ ਨੂੰ ਢਾਹ ਦਿੱਤਾ ਗਿਆ। ਜਿਸ ਜਾਇਦਾਦ ਨੂੰ ਢਾਇਆ ਗਿਆ ਉਹ ਇੱਕ ਆਲੀਸ਼ਾਨ ਘਰ ਸੀ ਜੋ ਅਜੇ ਨਿਰਮਾਣधीन ਸੀ। ਸਾਨੀ ਸੀਨੀਅਰ ਪ੍ਰਸ਼ਾਸਕ ਅਤੇ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਸਨ। ਅਧਿਕਾਰੀਆਂ ਨੇ ਦੱਸਿਆ ਕਿ ਦੋਸ਼ੀ ਹਰਜੀਤ ਸਿੰਘ ਵਿਰੁੱਧ 4 ਐਫ ਆਈ ਆਰ ਦੇ ਮਾਮਲੇ ਇੱਕ ਕਤਲ ਦੀ ਕੋਸ਼ਿਸ਼ ਦਾ ਮਾਮਲਾ ਦਰਜ ਹੈ। ਜਦੋਂ ਕਿ ਮੁਲਜ਼ਮ ਦੀ ਮਾਂ ਬਲਜੀਤ ਕੌਰ ਖਿਲਾਫ ਲੜਾਈ ਇਸ ਗੜੇ ਦੇ ਮਾਮਲੇ ਦਰਜ ਹਨ ਪੂਰਾ ਪਰਿਵਾਰ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਲ ਸੀ ਪਿੰਡ ਵਾਸੀਆਂ ਨੇ ਘਰ ਟਾਊਨ ਵਿੱਚ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕੀਤਾ ਇਹ ਗੈਰ ਕਾਨੂੰਨੀ ਸਾਰੇ ਢਾਹ ਦਿੱਤੀ ਗਈ ਹੈ ਇਹ ਕਾਰਵਾਈ ਅੱਗੇ ਵੀ ਜਾਰੀ ਹੈ ਇਸ ਮੌਕੇ ਅਧਿਕਾਰੀਆਂ ਨੇ ਕਿਹਾ ਹੈ ਕਿ ਉਸ ਨੂੰ ਨਸ਼ਾ ਛੱਡ ਦੇਣਾ ਚਾਹੀਦਾ ਹੈ ਨਹੀਂ ਤਾਂ ਉਸ ਤੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਪੰਜਾਬ ਸਰਕਾਰ ਨੇ ਸਮੇ ਨਸ਼ਾ ਵਿਰੋਧੀ ਇੱਕ ਵਿਸ਼ੇਸ਼ ਮੁਹਿੰਮ ਚਲਾ ਰਹੀ ਹੈ ਇਸ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਉਹਨਾਂ ਦੀਆਂ ਟੀਮਾਂ ਮਿਲ ਕੇ ਕੰਮ ਕਰ ਰਹੀਆਂ ਹਨ ਇਸ ਦੇ ਨਾਲ ਹੀ ਸਰਕਾਰ ਨੇ ਵਿੱਤ ਮੰਤਰੀ ਹਰਪਾਲ ਸਿੰਘ ਚਿਮਮਾ ਦੀ ਗਵਾਹੀ ਹਟ ਪੰਜ ਮੰਤਰੀਆਂ ਨੂੰ ਇੱਕ ਉੱਚ ਪਦਰੀ ਕਮੇਟੀ ਬਣਾਈ ਗਈ ਹੈ ਇਹ ਕਮੇਟੀ ਸਾਰੇ ਜਿਲ੍ਹਿਆਂ ਦਾ ਦੌਰਾ ਕਰ ਰਹੀ ਹੈ ਤੇ ਲੋਕਾਂ ਨੂੰ ਮਿਲ ਰਹੀ ਹੈ ਅਤੇ ਫੀਡਬੈਕ ਲੈ ਰਹੀ ਹੈ ਇਸ ਤੋਂ ਇਲਾਵਾ ਪਿੰਡ ਵਿੱਚ ਸਿਹਤ ਕਮੇਟੀਆਂ ਬਣਾਈਆਂ ਗਿਆ ਹਨ ਇਹ ਕਮੇਟੀਆਂ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਹਨ ਹਾਂਜੀ ਅੱਜ ਅਸੀਂ ਇੱਥੇ ਮਸਟਾਇਆਕੁਰ ਦੇ ਵਿੱਚ ਖੜੇ ਆ ਤੇ ਇੱਥੇ ਇੱਕ ਹਰਜੀਤ ਸਿੰਘ ਉਰਫ ਬਿੱਲਾ ਨਾਮ ਦਾ ਵਿਅਕਤੀ ਹੈ ਜਿਹਦੇ ਤੇ 4 ਪਰਜੇ ਐਨਡੀਐਪੀਐਸ ਦੇ ਦਰਜ ਨੇ ਪਿਛਲੇ ਸਮਾਂ ਤੋਂ ਤੇ ਇੱਕ ਜਿਹੜਾ ਪਰਚਾ ਸੀਗਾ ਲੜਾਈ ਜੱਕੜੇ ਦਾ ਅਟੈਂਟੂ ਮਟਰ ਦਾ ਵੀ ਪਰਚਾ ਇਹਦੇ ਟੋਟਲ 5 ਪਰਚੇ ਦਰਜ ਨੇ ਤੇ ਜਿਹੜੇ ਇਹਦੇ ਬਾਕੀ ਪਰਿਵਾਰਿਕ ਮੈਂਬਰ ਹੈ ਜਿਹਦੇ ਦੀ ਮਾਂ ਹੈਗੀ ਆ ਬਲਜੀਤ ਕੌਰ ਉਹਦੇ ਤੇ ਵੀ ਪਰਚੇ ਦਰਜ ਨੇ ਲੜਾਈ ਝਗੜੇ ਦੇ ਤੇ ਹੋਰ ਤੇ ਹੋਰ ਵੀ ਜਿਹੜੇ ਪਰਿਵਾਰਿਕ ਮੈਂਬਰ ਹਨ ਉਹਨਾਂ ਤੇ ਇਹਨਾਂ ਤੇ ਜਿਹੜੇ ਹੈਗੇ ਪਰਚੇ ਦਰਜ ਨੇ ਤੇ ਸਾਰੇ ਜਿਹੜੇ ਨਸ਼ਾ ਵੇਚਣ ਦੇ ਆਦੀ ਸਨ ਤੇ ਵੱਡੇ ਪਦਾਰਥ ਜਿਹੜਾ ਹੈਗਾ ਨਸ਼ੇ ਦੀ ਤਸਕਰੀ ਕਰਦੇ ਸਨ ਇਸੇ ਦੇ ਕਾਰਵਾਈ ਕਰਦੇ ਹੋਏ ਜਿਹੜੀ ਇਸ ਪਿੰਡ ਦੀ ಗ್ರಾಮ ਪੰਚਾਇਤ ਨੇ ਬੜਾ ਇਹਨਾਂ ਦਾ ਸਹਿਯੋਗ ਰਿਹਾ ਤੇ ਬीडीपीओ ਸਾਹਿਬ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਦੇ ਨਾਲ ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਕਾਰਵਾਈ ਅਮਲ ਚ ਚਲਾਈ ਹੈ ਜਿਹਦੇ ਵਿੱਚ ਇੱਕ ਨਾਜਾਇਜ਼ ਉਸਾਰੀ ਜਿਹੜੀ ਇੱਥੇ ਕੀਤੀ ਜਾ ਰਹੀ ਸੀਗੀ ਕਿ ਇਲੀਗਲ ਇਨਕ੍ਰੋਚਮੈਂਟ ਜਿਹੜਾ ਸੀਗਾ ਇਹਨਾਂ ਨੇ ਇੱਥੇ ਕੀਤਾ ਹੋਇਆ ਸੀਗਾ ਜਿਸ ਕਰਕੇ ਇਹਨਾਂ ਦੀ ਜਿਹੜੀ ਹੈਗੀ ਹੈ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਬੀਡੀਪੀ ਸਾਹਿਬ ਵੀ ਹੈਗੇ ਐਸਡੀਓ ਸਾਹਿਬ ਵੀ ਨਾਲ ਮਿਲ ਕੇ ਜਿਹੜੀ ਹੈਗੀ ਇਹਨੂੰ ਅਸੀਂ ਅੱਜ ਬਿਲਡਿੰਗ ਨੂੰ ਢਾ ਰਹੇ ਹਾਂ ਤੇ ਅੱਗੇ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਨਸ਼ਾ ਤਸਕਰ ਇਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਆਏ ਤੋਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ ਬਿਕਾਉਜ਼ ਸਾਡੀ ਸਾਡੀ ਜਿਹੜੀ ਨਿਗਾਹ ਹੈ ਉਹ ਤੁਹਾਡੇ ਤੇ ਹੈ ਤੇ ਅਸੀਂ ਤੁਹਾਨੂੰ ਨਹੀਂ ਬਖਸ਼ਣਾ ਤੇ ਜਿੰਨੇ ਵੀ ਵੀਰ ਜਿਹੜੇ ਦੇ ਵਿੱਚ ਨਸ਼ਾ ਕਿਤਨੇ ਕਿਤੇ ਕਿਉਂਕਿ ਵਿਕਟਿਮ ਹੈਗੇ ਹਨ ਨਸ਼ਾ ਪੀਂਦੇ ਆਦੀ ਹਨ ਉਹਨਾਂ ਨੂੰ ਸਾਡੇ ਵੱਲੋਂ ਖੁੱਲਾ ਜਿਹੜਾ ਹੈਗਾ ਸਪੋਰਟ ਹੈਗਾ ਤੁਸੀਂ ਸਾਡੇ ਕੋਲ ਆਓ ਤੇ ਅਸੀਂ ਤੁਹਾਨੂੰ ਜਿਹੜੇ ਜੋ ਵੀ ਤੁਹਾਨੂੰ ਮੈਡੀਕਲ ਟਰੀਟਮੈਂਟ ਦੇਣਾ ਹੈ ਡੀ ਐਡਿਕਸ਼ਨ ਸੈਂਟਰ ਚ ਜਾਂ OAT ਸੈਂਟਰ ਚ ਜਾਂ ਜੋ ਵੀ ਤੁਹਾਨੂੰ ਮੈਡੀਸਨ ਦੀ ਲੋੜ ਹੈਗੀ ਆ ਉਹ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਤੇ ਜਿਹੜੇ ਹੈਗੇ ਆਪਣੇ ਸਿਵਲ ਹਸਪਤਾਲ ਦੇ ਨਾਲ ਮਿਲ ਕੇ ਤੁਹਾਨੂੰ ਮੁਹੱਈਆ ਕਰਾਵਾਂਗੇ ਤੇ ਅੱਗੇ ਵੀ ਜਿਹੜੀ ਹੈਗੀ ਇਸ ਤਰੀਕੇ ਦੀ ਕਾਰਵਾਈ ਭਵਿੱਖ ਦੇ ਵਿੱਚ ਜਿਹੜੀ ਹੈ ਜਲਦੀ ਰੋਕ ਕੀ ਆ ਕੋਈ ਨਸ਼ਾ ਮਿਲਿਆ ਜੀ ਕੋਈ ਚੈਕਿੰਗ ਹੋਈ ਹੈ ਜੀ ਅੱਜ ਵੀ ਕੋਈ ਨਸ਼ਾ ਮਿਲਿਆ ਨਾ ਕੋਈ ਨਹੀਂ ਆ ਜਿਹੜੇ ਬੰਦੇ ਹੈਗੇ ਪਿੱਛੇ ਇਹਨਾਂ ਤੇ ਕਾਫੀ ਪਰਚੇ ਦਰਜ ਨੇ ਇਹਨਾਂ ਦੇ ਜ਼ਿਆਦਾਤਰ ਪਰਿਵਾਰਿਕ ਮੈਂਬਰ ਜਿਹੜੇ ਹੈਗੇ ਜਾਂ ਤਾਂ ਜੇਲ੍ਹ ਚ ਨੇ ਜਾਂ ਫਰਾਰ ਨੇ ਸਾਡੀ ਟੀਮਾਂ ਲਗਾਤਾਰ ਰੇਡ ਵੀ ਕਰ ਰਹੀ ਹੈ ਜਿਹੜਾ ਮੇਨ ਇਹਦੇ ਚ ਬਿੱਲਾ ਹੈਗਾ ਉਹ ਤੇ ਬਾਕੀ ਅੱਜ ਜਿਹੜੀ ਹੈਗੀ ਹੈ ਇਹ ਕਾਰਵਾਈ ਸਿਵਲ ਪ੍ਰਸ਼ਾਸਨ ਦੇ ਨਾਲ ਇਹਨਾਂ ਦੇ ਸਹਿਯੋਗ ਦੇ ਨਾਲ ਸਾਰੀ ਅਮਲ ਚਲਾਂਦੀ ਹੈ ਤੇ ਅੱਗੇ ਵੀ ਜਿਹੜੀ ਹੈਗੀ ਹੈ ਇਸ ਤਰੀਕੇ ਦੀ ਕਾਰਵਾਈ ਜਲਦੀ ਹੋਊਗੀ ਸਾਡੇ ਇਲਾਕੇ ਦੇ ਵਿੱਚ ਜिले ਦੇ ਅੱਜ ਕੋਈ ਇਹਨਾਂ ਦੀ ਸਵੇਰੇ ਰੇਡ ਹੋਈ ਹੈ ਜੀ ਉਹਦੇ ਪੁਲਿਸ ਵੱਲੋਂ ਪ ਪਿੰਡ ਚ ਸਾਡਾ ਜਿਹੜਾ ਰੂਟੀਨ ਕਸੋ ਆਪਰੇਸ਼ਨ ਚੱਲਦਾ ਰਹਿੰਦਾ ਕਿ ਜੇ ਕੋਈ ਬੰਦਾ ਕੋਈ ਵਿਅਕਤੀ ਜੇ ਕੋਈ ਨਸ਼ਾ ਵੇਚਦਾ ਐ ਇਦਾਂ ਦਾ ਕੁਝ ਹੈਗਾ ਉਹਦੇ ਤੇ ਸਾਡੀ ਕਾਰਵਾਈ ਚੱਲਦੀ ਰਹਿੰਦੀ ਐ ਉਹ ਰੂਟੀਨ ਆਪਰੇਸ਼ਨਸ ਐ ਜਿਹੜੇ ਕਿ ਚੱਲਦੇ ਰਹਿੰਦੇ ਐ ਬਟ ਕੋਈ ਸਪੈਸਿਫਿਕ ਇਸ ਤਰੀਕੇ ਦਾ ਕੋਈ ਕਾਰਵਾਈ ਨਹੀਂ ਹੈਗੀ ਆ ਕਿ ਆਪਾਂ ਕਿਸੇ ਨੂੰ ਚੱਕਿਆ ਹੋ ਤੇ ਬਾਕੀ ਅਗਰ ਜੇ ਕੋਈ ਵਿਅਕਤੀ ਕੋਈ ਇਲੀਗਲ ਐਕਟੀਵਿਟੀਜ਼ ਚ ਪਾਇਆ ਜਾਂਦਾ ਤੇ ਜ਼ਰੂਰ ਉਹਦੇ ਤੇ ਸਾਡੀ ਟੀਮ ਕਾਰਵਾਈ ਕਰਦੀ ਰਹਿੰਦੀ ਹੈ ਇਸ ਤੋਂ ਪਹਿਲਾਂ ਮੰਡੀ ਗਵਿੰਦਗੜ ਵੀ ਕਾਰਵਾਈ ਸਿਰਫ ਧੀਲੇ ਤੱਕ ਟੋਂ ਤੱਕ ਸੀਮਿਤ ਰਹੀ ਹੈ ਜੀ ਉਹ ਜਿਹੜਾ ਸੀਗਾ बिकॉज ਸੈਂਸਿਟਿਵ ਜਿਹੜੀ ਉਹ ਬਿਲਡਿੰਗ ਸੀਗੀ ਤੇ ਉਸਦੀ ਸਾਰੇ ਕੰਡੀਸ਼ਨਸ ਨੂੰ ਦੇਖਤੇ ਹੋਏ ਅਸੀਂ ਉਹਨੂੰ ਟਾਇਆ ਸੀਗਾ ਤੇ ਹੁਣ ਕਿਉਂਕਿ ਆ ਬਿਲਡਿੰਗ ਹੈਗੀ ਆ ਇਸ ਨੂੰ ਸਾਡੀ ਕੋਸ਼ਿਸ਼ ਹੈ ਜਿੰਨਾ ਮੈਕਸਿਮਮ ਪੋਸੀਬਲ ਹੋ ਕਿਉਂਕਿ ਅਸੀਂ ਪਬਲਿਕ ਸੇਫਟੀ ਵੀ ਦੇਖਣੀ ਹੈ ਪਬਲਿਕ ਸੇਫਟੀ ਤੇ ਉਹਨੂੰ ਵੀ ਦੇਖਣਾ ਹੈ ਕਿ ਕਿਸੇ ਨੂੰ ਰਿਸਕ ਨਹੀਂ ਪਹੁੰਚਣਾ ਚਾਹੀਦਾ ਔਰ ਸਾਰੀ ਜਿਹੜੀ ਹੈਗੀ ਕੰਡੀਸ਼ਨਸ ਨੂੰ ਦੇਖਤੇ ਹੋਏ ਕਾਰਵਾਈ ਅਮਲ ਚ ਲੈਂਦੀ ਜਾਂਦੀ ਹੁਣ ਤੱਕ ਕਿੰਨੇ ਨਸ਼ਾ ਸ਼ਰਾਨਾਂ ਦਾ ਤੁਸੀਂ ਟਰੀਟਮੈਂਟ ਦੇ ਰਹੇ ਹੋ ਜੀ ਜੀ ਪਿਛਲੇ 2 ਟਾਈਮਾਂ ਦੇ ਵਿੱਚ ਕਰੀਬ 80 ਤੋਂ ਉੱਤੇ ਬੰਦੇ ਜਿਹੜੇ ਹੈਗੇ ਆ ਸਾਡੇ ਡੀਐਸ ਰੈਕਸ਼ਨ ਸੈਂਟਰ ਚ ਜਿਹੜੇ ਹੈਗੇ ਆ ਦਾਖਲ ਕੀਤੇ ਗਏ ਹੁਣ ਤੱਕ ਤੇ ਅੱਗੇ ਵੀ ਸਾਡੇ ਵੱਲੋਂ ਖੁੱਲਾ ਸਦਾ ਤੇ ਅਸੀਂ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਾ ਜਾ ਕੇ ਸਾਡੇ ਅਫਸਰ ਅਸੀਂ ਆਪ ਵੀ ਜਿਹੜੇ ਹੈਗੇ ਆ ਲਗਾਤਾਰ ਸੈਮੀਨਾਰਸ ਵੀ ਸੰਬੰਧੀ ਆਰਗੇਨਾਈਜ਼ ਕਰਾਉਂਦੇ ਆ ਤੇ ਲੋਕਾਂ ਨੂੰ ਜਾਗਰੂਕ ਵੀ ਕਰਦੇ ਆ ਤੇ ਸਾਡੇ ਵੱਲੋਂ ਖੁੱਲਦਾ ਖੁੱਲਾ ਨਿਮੰਤਰਣ ਹੈ ਕੋਈ ਵਿਅਕਤੀ ਕਿਸੇ ਵੀ ਤਰੀਕੇ ਦਾ ਜੇ ਅਗਰ ਉਹਨੂੰ ਕੋਈ ਆਪਣਾ ਟ੍ਰੀਟਮੈਂਟ ਕਰਾਉਣਾ ਹੈ ਇਹਦਾ ਵਿਕਟਿਮ ਹੈ ਇਹ ਡਰਗ ਜਿਹੜਾ ਹੈਗਾ ਪੀਂਦਾ ਆਦੀ ਹੈ ਬਟ ਉਹ ਟ੍ਰੀਟਮੈਂਟ ਕਰਾਉਣਾ ਚਾਹੁੰਦਾ ਹੈ ਇਸ ਨਸ਼ੇ ਤੋਂ ਨਿਕਲਣਾ ਚਾਹੁੰਦਾ ਹੈ ਤੇ ਸਾਡੇ ਵੱਲੋਂ ਉਹਦਾ ਪੂਰੀ ਹਰ ਤਰੀਕੇ ਨਾਲ ਉਹਦੀ ਮਦਦ ਕੀਤੀ ਜਾਂਦੀ ਹੈ ਤੇ ਅੱਗੇ ਵੀ ਅਸੀਂ ਕਰਦੇ ਰਹਿਣਾ ਹੈ